ਗੁਰੂ ਪਿਆਰੀ ਸਾਧ ਸੰਗਤ ਜੀਓ, ਮਹਾਨ ਯੋਧੇ, ਮਹਾਨ ਸੂਰਮੇ, ਮਹਾਨ ਤਪਸਵੀ, ਮਹਾਨ ਲਖਾਰੀ, ਅਨੋਖੇ ਅਮਰ ਸ਼ਹੀਦ, ਭਗਤੀ ਅਤੇ ਸ਼ਕਤੀ ਦੇ ਮਾਲਕ, ਸੀਸ ਧੜ ਤੋਂ ਲੱਥ ਜਾਣ ਤੋਂ ਬਾਅਦ ਵੀ ਜ਼ਾਲਮਾਂ ਦਾ ਮੁਕਾਬਲਾ ਕਰਨ ਵਾਲੇ, ਉਹਨਾਂ ਨੂੰ ਹਰਾਉਣ ਵਾਲੇ ਸਤਿਕਾਰਯੋਗ ਬਾਬਾ ਦੀਪ ਸਿੰਘ ਜੀ ਦਾ ਇਤਿਹਾਸ ਸੰਖੇਪ ਦੇ ਵਿੱਚ ਆਪ ਜੀ ਦੇ ਸਾਹਮਣੇ ਲੈ ਕੇ ਆਏ ਹਾਂ। ਬੜੇ ਪਿਆਰ ਨਾਲ ਸੁਣੋ ਜੀ। ਬਾਬਾ ਦੀਪ ਸਿੰਘ ਜੀ ਦਾ ਜਨਮ ਚੌਦਾਂ ਮਾਘ ਸਤਾਰਾਂ ਸੌ ਉਨਤਾਲੀ ਨੂੰ ਭਾਈ ਭਗਤਾ ਜੀ, ਮਾਤਾ ਜਿਊਣੀ ਜੀ ਦੇ ਗ੍ਰਹਿ ਵਿਖੇ ਨਗਰ ਪਹੂਵਿੰਡ ਦੇ ਵਿੱਚ ਹੁੰਦਾ ਹੈ। ਜਿਸ ਵੇਲੇ ਬਾਬਾ ਦੀਪ ਸਿੰਘ ਜੀ ਦੀ ਉਮਰ ਉੱਨੀ ਸਾਲ ਦੀ ਹੁੰਦੀ ਹੈ, ਮੁੱਛ ਫੁੱਟ ਇੱਕ ਤਕੜਾ ਗੱਭਰੂ ਜਵਾਨ ਸਾਹਮਣੇ ਆਉਂਦਾ ਹੈ। ਬਚਪਨ ਤੋਂ ਮਾਤਾ ਪਿਤਾ ਦੇ ਪਾਸੋਂ ਅਨੇਕਾਂ ਗੁਰੂ ਘਰ ਦੀਆਂ ਸਾਖੀਆਂ ਸੁਣ ਕੇ ਅਤੁੱਟ ਸ਼ਰਧਾ ਬਣੀ ਹੈ। ਗੁਰਬਾਣੀ ਦਾ ਪਾਠ ਕਰਦੇ ਨੇ। ਸ਼ੁੱਧ ਮਨ ਵਾਲੇ ਬੜੇ ਸਾਊ ਨੌਜਵਾਨ ਨੇ ਬਾਬਾ ਦੀਪ ਸਿੰਘ ਜੀ। ਇੱਕ ਦਿਨ ਬੇਨਤੀ ਮਾਤਾ ਪਿਤਾ ਨੂੰ ਕਰਨ ਲੱਗੇ ਕਿ ਆਪਾਂ ਗੁਰੂ ਗੋਬਿੰਦ ਸਿੰਘ ਦੇ ਦਰਸ਼ਨ ਕਰੀਏ। ਮਾਤਾ ਪਿਤਾ ਬਾਬਾ ਦੀਪ ਸਿੰਘ ਨੂੰ ਲੈ ਕਰਕੇ ਗੁਰੂ ਗੋਬਿੰਦ ਸਿੰਘ ਦੇ ਦਰਸ਼ਨ ਕਰਨ ਵਾਸਤੇ ਗਏ ਨੇ, ਜਿੱਥੇ ਕਿ ਸਮੂਹ ਪਰਿਵਾਰ ਨੇ ਅੰਮ੍ਰਿਤ ਪਾਨ ਕੀਤਾ ਹੈ। ਉੱਥੇ ਬਾਬਾ ਦੀਪ ਸਿੰਘ ਜੀ ਦੇ ਪਿਤਾ ਦਾ ਨਾਮ ਭਾਈ ਭਗਤਾ ਤੋਂ ਭਾਈ ਭਗਤ ਸਿੰਘ ਰੱਖਿਆ ਗਿਆ। ਮਾਤਾ ਜੀ ਦਾ ਨਾਮ ਮਾਤਾ ਜਿਊਣੀ ਤੋਂ ਮਾਤਾ ਜੀਵਨ ਕੌਰ ਅਤੇ ਬਾਬਾ ਦੀਪ ਸਿੰਘ ਨੂੰ ਬਚਪਨ ਦੇ ਵਿੱਚ ਪਿਆਰ ਦੇ ਨਾਲ ਦੀਪਾ ਸੱਦਦੇ ਸਨ। ਦੀਪਾ ਤੋਂ ਬਾਬਾ ਦੀਪ ਸਿੰਘ ਨਾਮ ਰੱਖਿਆ ਗਿਆ। ਕੁਝ ਸਮਾਂ ਸੇਵਾ ਕਰਨ ਤੋਂ ਬਾਅਦ ਮਾਤਾ ਪਿਤਾ ਜੀ ਵਾਪਸ ਘਰ ਨੂੰ ਆਏ। ਜਦੋਂ ਬਾਬਾ ਦੀਪ ਸਿੰਘ ਜੀ ਨੇ ਆਖਿਆ ਕਿ ਮੈਂ ਅਜੇ ਘਰ ਨਹੀਂ ਜਾਣਾ ਚਾਹੁੰਦਾ, ਤਾਂ ਗੁਰੂ ਸਾਹਿਬ ਜੀ ਨੇ ਮਾਤਾ ਪਿਤਾ ਨੂੰ ਆਖਿਆ, ਤੁਸੀਂ ਜਾਓ, ਜਦੋਂ ਸਮਾਂ ਆਵੇਗਾ ਆਪਾਂ ਆਪ ਹੀ ਬਾਬਾ ਦੀਪ ਸਿੰਘ ਨੂੰ ਭੇਜ ਦੇਵਾਂਗੇ। ਉਸ ਵੇਲੇ ਬਾਬਾ ਦੀਪ ਸਿੰਘ ਜੀ ਨੇ ਗੁਰੂ ਦੇ ਕੋਲ ਰਹਿੰਦਿਆਂ ਹੋਇਆਂ ਅਰਬੀ, ਫਾਰਸੀ, ਸੰਸਕ੍ਰਿਤ ਤੇ ਗੁਰਮੁਖੀ ਬੋਲੀ ਦੀ ਵਿੱਦਿਆ ਗ੍ਰਹਿਣ ਕੀਤੀ ਹੈ। ਇਹ ਭਾਸ਼ਾ ਗੁਰੂ ਸਾਹਿਬ ਜੀ ਦੇ ਕੋਲ ਰਹਿੰਦਿਆਂ ਸਿੱਖ ਕੇ ਸ਼ਸਤਰ ਵਿੱਦਿਆ ਦੇ ਵਿੱਚ ਵੀ ਨਿਪੁੰਨ ਹੋਏ। ਬੜੇ ਨਿਰਭੈ ਯੋਧੇ, ਉੱਚੇ ਆਚਰਣ ਵਾਲੇ ਪੂਰਨ ਗੁਰਮੁਖ ਬਣੇ ਨੇ। ਅਨੰਦਪੁਰ ਸਾਹਿਬ ਦੇ ਵਿੱਚ ਬੜੀ ਬਹਾਦਰੀ ਦੇ ਨਾਲ ਸਾਰਿਆਂ ਹੀ ਯੁੱਧਾਂ ਦੇ ਵਿੱਚ ਲੜਦੇ ਰਹੇ ਨੇ। ਜਦੋਂ ਗੁਰੂ ਸਾਹਿਬ ਜੀ ਨੇ ਅਨੰਦਪੁਰ ਸਾਹਿਬ ਦਾ ਕਿਲ੍ਹਾ ਛੱਡਿਆ, ਉਸ ਵੇਲੇ ਬਾਬਾ ਦੀਪ ਸਿੰਘ ਜੀ ਨੂੰ ਮਾਤਾ ਸੁੰਦਰ ਕੌਰ ਅਤੇ ਮਾਤਾ ਸਾਹਿਬ ਕੌਰ ਜੀ ਨਾਲ ਭਾਈ ਮਨੀ ਸਿੰਘ, ਧੰਨਾ ਸਿੰਘ ਤੇ ਜਵਾਹਰ ਸਿੰਘ, ਇਹਨਾਂ ਨੂੰ ਮੁਖੀ ਬਣਾ ਕੇ ਦਿੱਲੀ ਵੱਲ ਭੇਜਿਆ। ਉਸ ਵੇਲੇ ਕੁਝ ਸਮਾਂ ਦਿੱਲੀ ਰਹੇ ਬਾਬਾ ਜੀ, ਫਿਰ ਆਪਣੇ ਨਗਰ ਪਹੂਵਿੰਡ ਆ ਗਏ ਨੇ। ਜੰਗਾਂ ਯੁੱਧਾਂ ਤੋਂ ਬਾਅਦ ਜਿਸ ਵੇਲੇ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਪਿੰਡ ਤਲਵੰਡੀ ਸਾਬੋ ਕੀ ਦਮਦਮਾ ਸਾਹਿਬ ਪੁੱਜੇ ਨੇ, ਉੱਥੇ ਗੁਰੂ ਕਿਆਂ ਸਿੱਖਾਂ ਦੀ ਬੇਨਤੀ ਨੂੰ ਪ੍ਰਵਾਨ ਕਰਦਿਆਂ ਹੋਇਆਂ ਗੁਰਬਾਣੀ ਦੇ ਅਰਥਬੋਧ ਕਰਾਉਣ ਵਾਸਤੇ ਜਦੋਂ ਧੀਰ ਮੱਲ ਨੇ ਪੰਚਮ ਪਾਤਸ਼ਾਹ ਵਾਲੀ ਬੀੜ ਦੇਣ ਤੋਂ ਇਨਕਾਰ ਕਰ ਦਿੱਤਾ, ਗੁਰੂ ਸਾਹਿਬ ਜੀ ਨੇ ਆਪ ਬੀੜ ਲਿਖਣ ਵਾਸਤੇ ਭਾਈ ਮਨੀ ਸਿੰਘ ਜੀ ਨੂੰ ਦਿੱਲੀ ਤੋਂ ਬੁਲਾਇਆ ਹੈ ਤੇ ਬਾਬਾ ਦੀਪ ਸਿੰਘ ਜੀ ਨੂੰ ਪਹੂਵਿੰਡ ਜਿੱਥੇ ਉਹ ਰਹਿੰਦੇ ਸਨ ਸੱਦਾ ਭੇਜ ਕੇ ਮੰਗਵਾਇਆ। ਤੰਬੂ ਲਵਾਇਆ ਮਹਾਰਾਜ ਨੇ, ਪਾਵਨ ਬਾਣੀ ਲਿਖਦੇ ਰਹੇ ਨੇ। ਜਿੱਥੇ ਭਾਈ ਮਨੀ ਸਿੰਘ ਜੀ ਲਿਖਣ ਦੀ ਸੇਵਾ ਕਰਦੇ ਨੇ, ਬਾਬਾ ਦੀਪ ਸਿੰਘ ਜੀ ਮਦਦ ਕਰਦੇ ਨੇ, ਗੁਰੂ ਗੋਬਿੰਦ ਸਿੰਘ ਜੀ ਬਾਣੀ ਉਚਾਰਦੇ ਨੇ। ਇੱਥੇ ਹੀ ਗੁਰੂ ਸਾਹਿਬ ਜੀ ਨੇ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਪਾਵਨ ਬਾਣੀ ਵੀ ਦਰਜ ਕੀਤੀ ਹੈ। ਬੀੜ ਸੰਪੂਰਨ ਹੋਣ ਤੋਂ ਬਾਅਦ ਗੁਰੂ ਗੋਬਿੰਦ ਸਿੰਘ ਜੀ ਨੇ ਇਸ ਪਾਵਨ ਬੀੜ ਦਾ ਗੁਰਦੁਆਰਾ ਦਮਦਮਾ ਸਾਹਿਬ ਵਿਖੇ ਪਾਵਨ ਸ੍ਰੀ ਅਖੰਡ ਪਾਠ ਕਰਵਾਇਆ, ਜਿਸ ਕਰਕੇ ਇਸ ਬੀੜ ਦਾ ਨਾਮ ਦਮਦਮੀ ਬੀੜ ਪੈ ਗਿਆ। ਇਸੇ ਬੀੜ ਤੋਂ ਬਾਬਾ ਦੀਪ ਸਿੰਘ ਜੀ ਨੇ ਆਪ ਆਪਣੇ ਹੱਥਾਂ ਦੇ ਨਾਲ ਚਾਰ ਹੋਰ ਬੀੜਾਂ ਲਿਖੀਆਂ। ਇੱਕ ਬੀੜ ਸ੍ਰੀ ਅਕਾਲ ਤਖਤ ਸਾਹਿਬ ਹੁਣ ਵੀ ਹੈ, ਦੂਸਰੀ ਤਖਤ ਸ੍ਰੀ ਕੇਸਗੜ੍ਹ ਸਾਹਿਬ, ਤੀਸਰੀ ਤਖਤ ਸ੍ਰੀ ਪਟਨਾ ਸਾਹਿਬ ਤੇ ਚੌਥੀ ਬੀੜ ਸ੍ਰੀ ਅਬਚਲ ਨਗਰ ਦੱਖਣ ਹਜੂਰ ਸਾਹਿਬ ਵਿਖੇ ਸਥਾਪਨ ਹੈ। ਇੱਕ ਬੀੜ ਅਰਬੀ ਬੋਲੀ ਦੇ ਵਿੱਚ ਵੀ ਲਿਖੇ ਜਾਣ ਦਾ ਦੱਸਿਆ ਜਾਂਦਾ ਹੈ, ਜਿਹੜੀ ਅਰਬ ਦੇਸ਼ ਦੇ ਵਿੱਚ ਹੈ। ਕਈ ਸਾਲ ਬਾਬਾ ਦੀਪ ਸਿੰਘ ਗੁਰਮਤਿ ਦਾ ਪ੍ਰਚਾਰ ਕਰਦੇ ਰਹੇ। ਇਸੇ ਤਰ੍ਹਾਂ ਮਾਲਵੇ ਦੀ ਧਰਤੀ 'ਤੇ ਪਾਣੀ ਦੀ ਥੁੜ ਨੂੰ ਮੁੱਖ ਰੱਖਦਿਆਂ ਦਮਦਮੇ ਸਾਹਿਬ ਇੱਕ ਵੱਡਾ ਖੂਹ ਬਾਬਾ ਜੀ ਨੇ ਲਵਾਇਆ, ਜੋ ਅੱਜ ਵੀ ਮੌਜੂਦ ਹੈ। ਇਸੇ ਤਰ੍ਹਾਂ ਗੁਰੂ ਸਾਹਿਬ ਜੀ ਜਦੋਂ ਜੋਤੀ ਜੋਤ ਸਮਾਉਂਦੇ ਨੇ, ਗੁਰੂ ਸਾਹਿਬ ਜੀ ਦਾ ਹੁਕਮ ਮੰਨ ਕੇ ਬਾਬਾ ਬੰਦਾ ਸਿੰਘ ਬਹਾਦਰ ਦੇ ਨਾਲ ਜਦੋਂ ਉਹ ਸਰਹੰਦ ਫਤਿਹ ਕਰਦੇ ਨੇ, ਬਾਬਾ ਦੀਪ ਸਿੰਘ ਜੀ ਫੌਜਾਂ ਨਾਲ ਲੈ ਕੇ ਮੈਦਾਨ ਦੇ ਜੰਗ ਦੇ ਵਿੱਚ ਜੂਝਦੇ ਨੇ। ਬਾਬਾ ਬੰਦਾ ਸਿੰਘ ਬਹਾਦਰ ਜੀ ਨੇ ਬੜੀ ਬਾਬਾ ਦੀਪ ਸਿੰਘ ਜੀ ਦੀ ਪ੍ਰਸੰਨਤਾ ਕੀਤੀ ਹੈ। ਜਦੋਂ ਪੰਥ ਖਾਲਸੇ ਦੇ ਵਿੱਚ ਤਕਰਾਰ ਹੋਈ ਹੈ, ਝਗੜਾ ਪਿਆ ਤੱਤ ਖਾਲਸੇ ਤੇ ਬੰਦੀ ਖਾਲਸੇ ਦੇ ਵਿੱਚ ਗੁਰੂ ਘਰ ਦੀ ਸੇਵਾ ਸੰਭਾਲ ਨੂੰ ਲੈ ਕੇ, ਉਸ ਵੇਲੇ ਵੀ ਬਾਬਾ ਦੀਪ ਸਿੰਘ ਜੀ ਨੇ ਭਾਈ ਮਨੀ ਸਿੰਘ ਜੀ ਨਾਲ ਰਲ ਕੇ ਬੜਾ ਵਧੀਆ ਫੈਸਲਾ ਕੀਤਾ। ਹਰ ਕੀ ਪੌੜੀ ਵਾਲੀ ਜਗ੍ਹਾ ਤੇ ਦੋ ਚਿੱਠੀਆਂ ਤੱਤ ਖਾਲਸਾ ਤੇ ਬੰਦੀ ਖਾਲਸੇ ਦੀ ਦੀਆਂ ਤਾਰ ਦਿੱਤੀਆਂ ਕਿ ਜਿਹੜੀ ਚਿੱਠੀ ਤਰਦੀ ਰਵੇਗੀ ਉਹ ਸੇਵਾ ਸੰਭਾਲ ਕਰੇਗਾ, ਇਹ ਗੁਰੂ ਰਾਮਦਾਸ ਜੀ ਦਾ ਹੁਕਮ ਮੰਨਿਆ ਜਾਏਗਾ। ਤੱਤ ਖਾਲਸਾ ਦੀ ਚਿੱਠੀ ਤਰਦੀ ਰਹੀ, ਬੰਦੀ ਖਾਲਸਾ ਦੀ ਡੁੱਬ ਗਈ। ਸੋ ਇਸ ਤਰ੍ਹਾਂ ਬੜੀ ਸਿਆਣਪ ਦੇ ਨਾਲ ਬਾਬਾ ਦੀਪ ਸਿੰਘ ਜੀ ਗੁਰਮਤਿ ਦੇ ਮਸਲੇ ਹੱਲ ਕਰਦੇ ਸਨ। ਉਹ ਵੀ ਸਮਾਂ ਆਇਆ ਜਦੋਂ ਅਹਿਮਦ ਸ਼ਾਹ ਅਬਦਾਲੀ ਇੱਕ ਲੱਖ ਫੌਜ ਲੈ ਕੇ ਭਾਰਤ 'ਤੇ ਹਮਲਾ ਕਰਦਾ। ਔਰਤਾਂ ਦੀ ਬੇਬਤੀ ਹੋਈ, ਆਗਰਾ ਲੁੱਟਿਆ, ਮਥੁਰਾ ਬਿੰਦਰਾਬਨ ਵਿੱਚ ਕਤਲੇਆਮ ਹੋਈ, ਮੰਦਰ ਲੁੱਟੇ, ਸੋਨੇ ਚਾਂਦੀ ਦੀ ਲੁੱਟ ਕੀਤੀ ਗਈ, ਖੂਬਸੂਰਤ ਔਰਤਾਂ ਉਹਨਾਂ ਦੀ ਇੱਜ਼ਤ ਨਿਲਾਮ ਹੋਈ। ਉਸ ਵੇਲੇ ਕਾਮ ਵਾਸਨਾ ਦੇ ਵਿੱਚ ਅੰਨ੍ਹੇ ਹੋਏ ਉਸ ਅਹਿਮਦ ਸ਼ਾਹ ਅਬਦਾਲੀ ਨੇ ਭਾਰਤ ਦੀ ਅਣਖ ਤੇ ਗੈਰਤ ਨੂੰ ਮਿੱਟੀ ਦੇ ਵਿੱਚ ਮਿਲਾ ਦਿੱਤਾ। ਹਜ਼ਾਰਾਂ ਦੀ ਗਿਣਤੀ ਦੇ ਵਿੱਚ ਸੁੰਦਰ ਮੁਟਿਆਰਾਂ, ਨੌਜਵਾਨ ਲੜਕੀਆਂ ਤੇ ਮਾਲ ਧਨ ਗੱਡੇ ਭਰ ਕੇ ਸਖਤ ਪਹਿਰੇ ਦੇ ਵਿੱਚ ਕਾਬਲ ਨੂੰ ਵਾਪਸ ਲੈ ਕੇ ਉਹ ਜਾ ਰਿਹਾ ਹੈ। ਇਸ ਖੂਨੀ ਖੇਡ ਦਾ ਜਦੋਂ ਖਾਲਸੇ ਪੰਥ ਨੂੰ ਪਤਾ ਲੱਗਾ, ਉਸ ਵੇਲੇ ਬਾਬਾ ਦੀਪ ਸਿੰਘ ਜੀ ਵੀ ਪੰਜ ਸੌ ਦਾ ਜਥਾ ਲੈ ਕੇ ਥਾਣੇਸਰ ਦੇ ਜੰਗਲਾਂ ਦੇ ਵਿੱਚ ਪੁੱਜੇ, ਜਿੱਥੇ ਬਾਕੀ ਵੀ ਸਿੰਘ ਅਹਿਮਦ ਸ਼ਾਹ ਅਬਦਾਲੀ ਦੀ ਉਡੀਕ ਕਰ ਰਹੇ ਸੀ। ਹੰਕਾਰ ਦੇ ਨਾਲ ਭਰਿਆ, ਸ਼ਰਾਬ ਨਾਲ ਰੱਜਿਆ ਵਿਭਚਾਰੀ ਅਹਿਮਦ ਸ਼ਾਹ ਅਬਦਾਲੀ ਹਾਥੀ ਤੇ ਸਵਾਰ ਹੈ, ਅੱਗੇ ਫੌਜ ਹੈ, ਵਿੱਚ ਲੁੱਟਿਆ ਹੋਇਆ ਸਮਾਨ ਹੈ ਤੇ ਬੇਸਹਾਰਾ ਲੜਕੀਆਂ ਤੇ ਇਸਤਰੀਆਂ ਨੇ। ਸ਼ਰਾਬ ਦੇ ਨਾਲ ਰੱਜੀ ਹੋਈ ਫੌਜ ਆਸੇ-ਪਾਸੇ ਪਹਿਰਾ ਦੇ ਰਹੀ ਹੈ।
ਇਹ ਲੋਟੂ ਟੋਲਾ ਰਾਤ ਸ਼ਾਹਬਾਦ ਮਾਰਕੰਡਾ ਤੇ ਪਿੱਪਲੀ ਦੇ ਵਿਚਕਾਰ ਡੇਰਾ ਲਾ ਕੇ ਸ਼ਰਾਬ ਦੇ ਨਸ਼ੇ ਦੇ ਵਿੱਚ ਮਖਮੂਰ ਹੈ। ਖੁਦਾ ਦੀ ਖੁਦਾਈ ਨੂੰ ਭੁੱਲ ਕੇ ਜਮਾਂ ਦਾ ਰੂਪ ਧਾਰੀ ਬੈਠਾ ਹੈ। ਇੱਥੇ ਖਾਲਸੇ ਨੇ ਹਮਲਾ ਕੀਤਾ, ਇਹਨਾਂ ਦੇ ਕੋਲੋਂ ਉਹ ਧਨ ਵੀ ਖੋਹਿਆ ਤੇ ਜੋ ਇਸਤਰੀਆਂ, ਜੋ ਔਰਤਾਂ ਇਹਨਾਂ ਨੇ ਬੰਦੀ ਬਣਾਈਆਂ ਸਨ, ਉਹਨਾਂ ਨੂੰ ਛਡਾ ਕੇ ਸੰਘਣੇ ਜੰਗਲ ਦੇ ਵਿੱਚੋਂ ਸੁਰੱਖਿਅਤ ਥਾਂ 'ਤੇ ਲਿਜਾ ਕੇ ਸਾਰਿਆਂ ਦੇ ਕੋਲੋਂ ਉਹਨਾਂ ਦੇ ਪਿੰਡ ਪੁੱਛੇ, ਪਤੇ ਪੁੱਛੇ ਤੇ ਵਾਪਸ ਉਹਨਾਂ ਦੇ ਘਰਾਂ ਦੇ ਵਿੱਚ ਸੁਰੱਖਿਅਤ ਪਹੁੰਚਾ ਦਿੱਤਾ। ਇਹ ਖਾਲਸੇ ਪੰਥ ਦੀ ਦੇਣ ਹੈ। ਜੋ ਔਰਤਾਂ ਭੈਣਾਂ ਸੁਰੱਖਿਅਤ ਆਪਣੇ ਘਰਾਂ ਨੂੰ ਪਹੁੰਚ ਗਈਆਂ, ਉਹਨਾਂ ਨੇ ਖਾਲਸੇ ਨੂੰ ਅਨੇਕਾਂ ਹੀ ਅਸੀਸਾਂ ਦਿੱਤੀਆਂ। ਇੱਧਰ ਦਿਨ ਚੜ੍ਹਦੇ ਨੂੰ ਅਬਦਾਲੀ ਆਪਣੀਆਂ ਫੌਜਾਂ ਦਾ ਨੁਕਸਾਨ ਵੇਖ ਕੇ ਬੜਾ ਹੈਰਾਨ ਹੋਇਆ। ਅਗਲੇ ਦਿਨ ਜਿੱਥੇ ਰਾਤ ਨੂੰ ਉਸ ਨੇ ਟਿਕਾਣਾ ਕੀਤਾ, ਖਾਲਸੇ ਨੇ ਫੇਰ ਹੱਲਾ ਬੋਲ ਦਿੱਤਾ। ਰਹਿੰਦਾ ਖੂੰਹਦਾ ਸਮਾਨ ਵੀ ਉਸ ਦੇ ਕੋਲੋਂ ਖੋਹ ਲਿਆ। ਅਟਾਰੀ ਤੱਕ ਅਬਦਾਲੀ ਦਾ ਪਿੱਛਾ ਕੀਤਾ। ਮਸਾਂ ਹੀ ਅਬਦਾਲੀ ਆਪਣੀ ਜਾਨ ਬਚਾ ਕੇ ਭੱਜਿਆ। ਇਸ ਤਰ੍ਹਾਂ ਇਸ ਖੁਸ਼ੀ ਵਿੱਚ ਭਾਰੀ ਦੀਵਾਨ ਸਜੇ। ਬਾਬਾ ਦੀਪ ਸਿੰਘ ਜੀ ਦਮਦਮੇ ਸਾਹਿਬ ਪਹੁੰਚ ਕੇ ਸਤਿਗੁਰਾਂ ਦਾ ਧੰਨਵਾਦ ਕਰਦੇ ਨੇ। ਅਬਦਾਲੀ ਨੇ ਲਾਹੌਰ ਪਹੁੰਚ ਕੇ ਇਸ ਕੌਮ ਬਾਰੇ ਪੁੱਛਗਿੱਛ ਕੀਤੀ ਕਿ ਇਹ ਕੌਣ ਨੇ ਜਿਨ੍ਹਾਂ ਨੇ ਸਾਡੇ 'ਤੇ ਹਮਲਾ ਕੀਤਾ। ਉੱਥੋਂ ਕਾਜ਼ੀ ਨੇ ਦੱਸਿਆ, ਜਹਾਂ ਪਨਾਹ ਇਹ ਸਿੱਖ ਕੌਮ ਹੈ, ਇਹਨਾਂ ਦਾ ਪੀਰ ਗੁਰੂ ਗੋਬਿੰਦ ਸਿੰਘ ਹੈ। ਉਸ ਨੇ ਇਹਨਾਂ ਨੂੰ ਆਬੇ ਹਯਾਤ ਅੰਮ੍ਰਿਤ ਪਿਆ ਕੇ ਲੜਨਾ ਮਰਨਾ ਸਿਖਾਇਆ, ਮਰ ਕੇ ਵੀ ਜਿਉਂਦਾ ਹੋਣ ਦੀ ਇਹ ਤਾਕਤ ਰੱਖਦੇ ਆ। ਇਹਨਾਂ ਦਾ ਧਾਰਮਿਕ ਕੇਂਦਰ ਅੰਮ੍ਰਿਤਸਰ, ਸਿੱਖੀ ਦਾ ਸੋਮਾ। ਇਹ ਉੱਥੋਂ ਅੰਮ੍ਰਿਤ ਪੀ ਕੇ ਮਰੇ ਵੀ ਜਿਉਂਦੇ ਹੋ ਜਾਂਦੇ ਨੇ, ਉਹਨਾਂ ਵਿੱਚ ਬੜੀ ਸ਼ਕਤੀ ਆ ਜਾਂਦੀ ਹੈ। ਰਾਤ ਦੇ ਵਿੱਚ ਹੀ ਸੈਂਕੜੇ ਮੀਲ ਇਹ ਸਫ਼ਰ ਤੈਅ ਕਰ ਲੈਂਦੇ ਆ। ਘੋੜਿਆਂ ਦੀ ਕਾਠੀ 'ਤੇ ਹੀ ਇਹਨਾਂ ਦੇ ਘਰ ਤੇ ਸਾਗ ਪੱਤਾ ਖਾ ਕੇ ਗੁਜ਼ਾਰਾ ਕਰ ਲੈਂਦੇ ਆ। ਇਹਨਾਂ ਨੂੰ ਖਤਮ ਕਰਨਾ ਬੜਾ ਮੁਸ਼ਕਲ ਹੈ। ਇਹ ਗੱਲਾਂ ਸੁਣ ਕੇ ਅਬਦਾਲੀ ਨੇ ਆਪਣੇ ਪੁੱਤਰ ਤੈਮੂਰ ਨੂੰ ਹੁਕਮ ਦਿੱਤਾ, ਐਸੀ ਖਤਰਨਾਕ ਕੌਮ ਨੂੰ ਖਤਮ ਕਰ ਦਿਓ, ਇਹਨਾਂ ਦਾ ਧਾਰਮਿਕ ਕੇਂਦਰ ਤਬਾਹ ਕਰ ਦਿਓ। ਆਬੇ ਹਯਾਤ ਅੰਮ੍ਰਿਤ ਸਰੋਵਰ ਇਸ ਨੂੰ ਪੂਰ ਦਿੱਤਾ ਜਾਵੇ, ਬਰਬਾਦ ਕਰ ਦਿਓ। ਇਸ ਤਰ੍ਹਾਂ ਹੁਕਮ ਦੇ ਕੇ ਅਬਦਾਲੀ ਕਾਬਲ ਵੱਲ ਚਲਾ ਗਿਆ। ਤੈਮੂਰ ਨੇ ਆਪਣੀ ਫੌਜ ਮੁੜ ਖਾਲਸੇ ਨੂੰ ਖਤਮ ਕਰਨ ਵਾਸਤੇ ਇਕੱਠੀ ਕੀਤੀ ਹੈ। ਤੈਮੂਰ ਦਾ ਫੌਜੀ ਜਰਨੈਲ ਜਹਾਂ ਖਾਂ ਤੀਹ ਹਜ਼ਾਰ ਫੌਜ ਲੈ ਕੇ ਅੰਮ੍ਰਿਤਸਰ ਪਹੁੰਚਿਆ। ਅੰਮ੍ਰਿਤਸਰ ਸਰੋਵਰ ਉਸ ਨੇ ਪੂਰ ਦਿੱਤਾ। ਸ੍ਰੀ ਹਰਿਮੰਦਰ ਸਾਹਿਬ ਦੀ ਪਵਿੱਤਰਤਾ ਨੂੰ ਭੰਗ ਕੀਤਾ, ਮਨਮਾਨੀਆਂ ਕਰਨ ਲੱਗਾ। ਉਸ ਵੇਲੇ ਭਾਈ ਭਾਗ ਸਿੰਘ ਦਮਦਮੇ ਪਹੁੰਚਿਆ। ਸਰੋਵਰ ਦੇ ਪੂਰੇ ਜਾਣ ਦੀ, ਗੁਰੂ ਘਰ ਦੀ ਬੇਅਦਬੀ ਦਾ ਸਾਰਾ ਹਾਲ ਬਾਬਾ ਦੀਪ ਸਿੰਘ ਨੂੰ ਦੱਸਿਆ। ਬਾਬਾ ਦੀਪ ਸਿੰਘ ਜੀ ਗੁਰਬਾਣੀ ਲਿਖਣ ਦਾ ਕਾਰਜ ਕਰ ਰਹੇ ਸੀ, ਉੱਥੇ ਹੀ ਕਲਮ ਰੱਖ ਦਿੱਤੀ। ਦੁਸ਼ਟਾਂ ਨੂੰ ਸੋਧਾ ਲਾਉਣ ਵਾਸਤੇ ਕਮਰ ਕੱਸਾ ਕੱਸਿਆ। ਸਾਰੀਆਂ ਸੰਗਤਾਂ ਨੂੰ ਬਾਬਾ ਦੀਪ ਸਿੰਘ ਜੀ ਨੇ ਸੂਚਨਾਵਾਂ ਭੇਜੀਆਂ। ਜਿੰਨੇ ਸਿੰਘ ਇਕੱਠੇ ਹੋਏ, ਉਹਨਾਂ ਨੂੰ ਬਾਬਾ ਦੀਪ ਸਿੰਘ ਜੀ ਨੇ ਆਪ ਆਖਿਆ ਕਿ ਹੁਣ ਵੇਲਾ ਸ਼ਹੀਦੀਆਂ ਦੇਣ ਦਾ ਹੈ, ਜੰਗ ਦੇ ਮੈਦਾਨ ਦੇ ਵਿੱਚ ਨਿਤਰੋ। ਤਰਨ ਤਾਰਨ ਸਾਹਿਬ ਤੱਕ ਪਹੁੰਚਦਿਆਂ ਦਸ ਹਜ਼ਾਰ ਫੌਜ ਇਕੱਠੀ ਹੋ ਗਈ। ਉੱਥੇ ਬਾਬਾ ਦੀਪ ਸਿੰਘ ਜੀ ਨੇ ਬੇਨਤੀ ਕੀਤੀ, ਹੇ ਸੱਚੇ ਪਾਤਸ਼ਾਹ, ਆਪ ਜੀ ਦੀ ਮਿਹਰ ਸਦਕਾ ਯੁੱਧ ਕਰਨ ਜਾ ਰਹੇ ਹਾਂ, ਗੁਰੂ ਰਾਮਦਾਸ ਜੀ ਦੇ ਚਰਨਾਂ ਦੇ ਵਿੱਚ ਪੁੱਜ ਕੇ ਹੀ ਸ਼ਹੀਦ ਹੋਈਏ। ਇਸ ਤਰ੍ਹਾਂ ਦਸ ਹਜ਼ਾਰ ਖਾਲਸਾ ਫੌਜ ਤਰਨ ਤਾਰਨ ਸਾਹਿਬ ਤੋਂ ਤੁਰ ਪਈ ਹੈ। ਉਧਰ ਜਹਾਂ ਖਾਂ ਚਾਲੀ ਹਜ਼ਾਰ ਫੌਜ ਸਮੇਤ ਗੋਲਵੜ ਦੇ ਥੇਹ ਤੇ ਮੋਰਚਾ ਬਣਾਈ ਬੈਠਾ। ਉਸ ਫੌਜ ਦੇ ਵਿੱਚ ਜ਼ਬਰਦਸਤ ਖਾਂ, ਰੁਸਤਮ ਖਾਂ, ਦੀਨਾ ਬੇਗ, ਜਹਾਂ ਖਾਂ ਸੈਨਾਪਤੀ, ਹਾਜੀ ਅਤੇ ਖਾਂ ਸੈਨਾਪਤੀ ਵਰਗੇ ਤੇਰਾਂ ਚੌਦਾਂ ਬਹਾਦਰ ਯੋਧੇ ਵੀ ਸਨ। ਬਾਬਾ ਦੀਪ ਸਿੰਘ ਜੀ ਨੇ ਤਰਨਤਾਰਨ ਸਾਹਿਬ ਤੋਂ ਬਾਹਰ ਆ ਕੇ ਲਕੀਰ ਕੱਢੀ, ਜਿੱਥੇ ਗੁਰਦੁਆਰਾ ਲਕੀਰ ਸਾਹਿਬ ਮੌਜੂਦ ਹੈ। ਆਖਣ ਲੱਗੇ, ਜਿਹੜੇ ਜਾਨਾਂ ਤੇ ਖੇਡਣ ਨੂੰ ਤਿਆਰ ਹਨ ਉਹ ਲਕੀਰ ਟੱਪ ਕੇ ਅੱਗੇ ਵਧੋ, ਜਿਹੜੇ ਮੌਤ ਤੋਂ ਡਰਦੇ ਆ ਉਹ ਪਿੱਛੇ ਮੁੜ ਜਾਓ। ਚੜ੍ਹਦੀ ਕਲਾ ਵਿੱਚ ਰਹਿਣ ਵਾਲੇ ਸਾਰੇ ਸਿੰਘ ਲਕੀਰ ਟੱਪ ਗਏ ਨੇ। ਦੋਹਾਂ ਫੌਜਾਂ ਦੀ ਟੱਕਰ ਗੋਲਵੜ ਦੇ ਅਸਥਾਨ ਤੇ ਹੋਈ। ਬਾਬਾ ਜੀ ਨਾਲ ਬਾਬਾ ਨੌਧ ਸਿੰਘ, ਬਾਬਾ ਗੁਰਬਖਸ਼ ਸਿੰਘ, ਭਾਈ ਦਿਆਲ ਸਿੰਘ, ਬਲਵੰਤ ਸਿੰਘ, ਬਸੰਤ ਸਿੰਘ ਤੇ ਹੋਰ ਮਹਾਨ ਯੋਧੇ ਸਨ। ਯੁੱਧ ਆਰੰਭ ਹੋਇਆ। ਸਤਿ ਸ੍ਰੀ ਅਕਾਲ ਦੇ ਜੈਕਾਰਿਆਂ ਦੇ ਨਾਲ ਆਕਾਸ਼ ਗੂੰਜ ਉੱਠਿਆ। ਅਲੀ ਅਲੀ ਦੀਆਂ ਆਵਾਜ਼ਾਂ ਆਕਾਸ਼ ਵਿੱਚ ਆਉਣ ਲੱਗੀਆਂ। ਤੀਰ ਕਮਾਨ, ਢਾਲਾਂ, ਤਲਵਾਰਾਂ, ਬਰਛੇ ਬਰਛੀਆਂ ਦੇ ਚੱਲਣ ਨਾਲ ਮੈਦਾਨ ਅੰਦਰ ਕੱਟ ਵੱਢ ਸ਼ੁਰੂ ਹੋ ਗਈ ਹੈ। ਖੂਨ ਨਾਲ ਸਾਧ ਸੰਗਤ ਜੀਓ ਧਰਤੀ ਰੰਗੀ ਗਈ, ਲਾਸ਼ਾਂ ਹੀ ਲਾਸ਼ਾਂ ਚੜ੍ਹ ਗਈਆਂ। ਪਠਾਨ ਫੌਜ ਦੇ ਪੈਰ ਉਖੜਨੇ ਸ਼ੁਰੂ ਹੋਏ, ਪਰ ਜਹਾਂ ਖਾਂ ਨੇ ਲਲਕਾਰਾ ਮਾਰਿਆ, ਅਲੀ ਅਲੀ ਕਰਦਾ ਅੱਗੇ ਵਧਿਆ। ਭਾਈ ਦਿਆਲ ਸਿੰਘ ਨੇ ਜ਼ੋਰ ਨਾਲ ਤੀਰ ਚਲਾਇਆ, ਜਿਹੜਾ ਜਹਾਂ ਖਾਂ ਦੀ ਛਾਤੀ ਵਿੱਚ ਵੱਜਾ ਤੇ ਹਾਥੀ ਵੀ ਜ਼ਖਮੀ ਹੋ ਗਿਆ। ਹਾਥੀ ਪਛਾਂਹ ਨੂੰ ਭੱਜਿਆ, ਜਹਾਂ ਖਾਂ ਹਾਥੀ ਤੋਂ ਥੱਲੇ ਡਿੱਗ ਪਿਆ। ਮੁਗਲ ਸੈਨਾ ਵੱਲੋਂ ਗੋਲਵੜ ਅਸਥਾਨ ਤੇ ਬਣਾਏ ਮੋਰਚਿਆਂ ਤੇ ਭਾਈ ਦਿਆਲ ਸਿੰਘ ਨੇ ਕਬਜ਼ਾ ਕਰ ਲਿਆ। ਫਿਰ ਜ਼ਬਰਦਸਤ ਖਾਂ ਅੱਗੇ ਵਧਿਆ। ਉਹ ਦਿਆਲ ਸਿੰਘ ਨੂੰ ਘੇਰਾ ਪਾਉਣਾ ਚਾਹੁੰਦਾ ਸੀ, ਪਰ ਬਲਵੰਤ ਸਿੰਘ ਨੇ ਲਲਕਾਰਾ ਮਾਰਿਆ ਅਤੇ ਉਸ ਨੇ ਅੱਗੇ ਹੋ ਕੇ ਘੇਰ ਲਿਆ। ਆਪਣੀ ਉਂਗਲੀ ਤੇ ਘੁਮਾ ਕੇ ਐਸੀ ਸ਼ਕਤੀ ਦੇ ਨਾਲ ਚੱਕਰ ਛੱਡਿਆ ਕਿ ਉੱਥੇ ਜ਼ਬਰਦਸਤ ਖਾਂ ਵੀ ਮਾਰਿਆ ਗਿਆ। ਫਿਰ ਰੁਸਤਮ ਖਾਂ ਅੱਗੇ ਵਧਿਆ। ਉਦੋਂ ਬਲਵੰਤ ਸਿੰਘ ਨੇ ਮਿਆਨ ਦੇ ਵਿੱਚੋਂ ਚੰਡੀ ਧੂਈ ਭਾਵ ਕਿ ਕਿਰਪਾਨ ਕੱਢੀ ਹੈ। ਦੋਵੇਂ ਸੂਰਮੇ ਮੈਦਾਨ ਦੇ ਵਿੱਚ ਜੂਝਣ ਲੱਗੇ ਨੇ। ਤਲਵਾਰ ਖੜਕਣ ਲੱਗੀ ਹੈ। ਦੋਹਾਂ ਦਾ ਸਾਂਝਾ ਵਾਰ ਹੋਇਆ, ਦੋਵੇਂ ਸ਼ਹੀਦ ਹੋ ਗਏ। ਮੁਗਲ ਫੌਜ ਦੇ ਦਿਲ ਟੁੱਟ ਗਏ। ਸਿੰਘਾਂ ਨੇ ਤਿੰਨ ਜਥੇ ਬਣਾ ਕੇ ਹਮਲਾ ਕਰ ਦਿੱਤਾ। ਤੀਰ, ਬਰਛੀਆਂ, ਬਰਛੇ ਢਾਲਾਂ ਬਿਜਲੀ ਦੀ ਚਮਕ ਵਾਂਗੂ ਲਸ਼ਕਾਰੇ ਮਾਰਨ ਲੱਗੇ। ਰਣ ਵਿੱਚ ਕੱਟ ਵੱਢ ਹੋਣ ਲੱਗੀ। ਬਾਬਾ ਨੌਧ ਸਿੰਘ ਜੀ ਵੀ ਸ਼ਹੀਦ ਹੋ ਗਏ। ਹੁਣ ਬਾਬਾ ਦੀਪ ਸਿੰਘ ਜੀ, ਜਿਨ੍ਹਾਂ ਦੇ ਹੱਥ ਦੇ ਵਿੱਚ ਅਠਾਰਾਂ ਸੇਰ ਦਾ ਦੋ ਧਾਰਾ ਖੰਡਾ ਸੀ, ਬਾਬਾ ਦੀਪ ਸਿੰਘ ਜੀ ਅਨੇਕਾਂ ਹੀ ਫੌਜੀ ਸਿਪਾਹੀਆਂ ਦਾ ਖਾਤਮਾ ਕਰਦੇ ਆ ਰਹੇ ਨੇ। ਜਮਾਲ ਖਾਂ ਅਤੇ ਅਮਾਨ ਖਾਂ ਆਪਣੇ ਸੈਨਿਕਾਂ ਨੂੰ ਆਖ ਰਹੇ ਨੇ, ਤੁਹਾਨੂੰ ਹੂਰਾਂ ਮਿਲਣਗੀਆਂ, ਜੰਗ ਦੇ ਮੈਦਾਨ ਦੇ ਵਿੱਚ ਜੂਝੋ। ਇੱਦਾਂ ਲਾਰੇ ਉਹਨਾਂ ਨੂੰ ਲਾ ਕੇ ਜੰਗ ਮੈਦਾਨ ਦੇ ਵਿੱਚ ਜੂਝ ਕੇ ਮਰਨ ਵਾਸਤੇ ਲਲਕਾਰ ਰਹੇ ਨੇ। ਬਾਬਾ ਦੀਪ ਸਿੰਘ ਜੀ ਦੀ ਸਿੱਧੀ ਟੱਕਰ ਜਮਾਲ ਖਾਂ ਦੇ ਨਾਲ ਹੋਈ। ਬੜਾ ਘਮਸਾਨ ਦਾ ਯੁੱਧ ਹੋਇਆ। ਐਸਾ ਸਾਂਝਾ ਵਾਰ ਚੱਲਿਆ ਕਿ ਦੋਨਾਂ ਦੇ ਸਿਰ ਲੱਥ ਕੇ ਧਰਤੀ ਤੇ ਡਿੱਗ ਪਏ ਨੇ। ਇੱਕ ਸਿੰਘ ਨੇ ਬਾਬਾ ਦੀਪ ਸਿੰਘ ਜੀ ਨੂੰ ਆਖਿਆ ਕਿ ਤੁਸੀਂ ਗੁਰੂ ਰਾਮਦਾਸ ਜੀ ਦੇ ਪਾਵਨ ਦਰਬਾਰ ਵਿੱਚ ਪੁੱਜ ਕੇ ਸ਼ਹੀਦ ਹੋਣ ਦਾ ਪ੍ਰਣ ਕੀਤਾ ਸੀ, ਪਰ ਅਜੇ ਸੁਧਾਸਰ, ਅਜੇ ਉਹ ਅਸਥਾਨ ਤਿੰਨ ਮੀਲ ਦੂਰ ਹੈ। ਗੁਰਸਿੱਖ ਦੇ ਇਹ ਬੋਲ ਸੁਣਦਿਆਂ ਹੀ ਜੋ ਧੜ ਹੈ ਉਹ ਬਾਬਾ ਦੀਪ ਸਿੰਘ ਜੀ ਦਾ ਹਿੱਲਿਆ। ਸੀਸ ਸਤਿਗੁਰੂ ਜੀ ਦੀ ਮਿਹਰ ਦਾ ਸਦਕਾ ਵਾਹਿਗੁਰੂ ਸ਼ਬਦ ਦਾ ਉਚਾਰਨ ਕਰਦਾ ਹੈ। ਧੜ ਹਿੱਲਿਆ, ਸੀਸ ਵਿੱਚੋਂ ਵਾਹਿਗੁਰੂ ਸ਼ਬਦ ਨਿਕਲਿਆ। ਖੰਡਾ ਤੇ ਪਹਿਲਾਂ ਹੀ ਹੱਥ ਵਿੱਚ ਸੀ, ਜੋ ਪਕੜ ਢਿੱਲੀ ਹੋਈ ਸੀ ਬਾਬਾ ਜੀ ਨੇ ਖੰਡਾ ਘੁੱਟ ਕੇ ਫੜਿਆ, ਸਾਵਧਾਨ ਹੋ ਕੇ ਖੜ੍ਹੇ ਹੋਏ ਨੇ। ਹੁਣ ਸੱਜੇ ਹੱਥ ਦੇ ਵਿੱਚ ਖੰਡਾ ਹੈ, ਖੱਬੇ ਹੱਥ ਦੀ ਤਲੀ ਤੇ ਬਾਬਾ ਜੀ ਨੇ ਸੀਸ ਆਪਣਾ ਚੁੱਕਿਆ ਤੇ ਐਸਾ ਖੰਡਾ ਵਾਹਿਆ ਕਿ ਕਣਕ ਦੇ ਸੱਥਰਾਂ ਵਾਂਗੂ ਵੈਰੀ ਦਲ ਦੇ ਵੱਢ ਵੱਢ ਕੇ ਢੇਰ ਲਾ ਦਿੱਤੇ। ਉਹ ਮੈਦਾਨ ਛੱਡ ਕੇ ਭੱਜੇ, ਆਖਣ ਲੱਗੇ ਕਿ ਆਪਾਂ ਜਿਉਂਦਿਆਂ ਨੂੰ ਮਾਰ ਸਕਦੇ ਹਾਂ, ਇੱਥੇ ਤੇ ਜਿਹੜੇ ਮੁਰਦੇ ਨੇ ਉਹ ਵੀ ਉੱਠ ਉੱਠ ਕੇ ਦੁਬਾਰਾ ਲੜ ਰਹੇ ਨੇ, ਅਸੀਂ ਇਹਨਾਂ ਸਿੰਘਾਂ ਦਾ ਮੁਕਾਬਲਾ ਨਹੀਂ ਕਰ ਸਕਦੇ। ਇਸ ਤਰ੍ਹਾਂ ਬਾਬਾ ਦੀਪ ਸਿੰਘ ਜੀ ਸੀਸ ਤਲੀ ਤੇ ਰੱਖ ਕੇ ਤਿੰਨ ਮੀਲ ਤੱਕ ਲੜਦੇ ਲੜਦੇ ਗੁਰੂ ਰਾਮਦਾਸ ਜੀ ਦੇ ਪਾਵਨ ਸਰੋਵਰ ਦੀ ਪਰਿਕਰਮਾ ਵਿੱਚ ਉਹਨਾਂ ਆਪਣਾ ਸੀਸ ਪਹੁੰਚਾ ਦਿੱਤਾ। ਗੁਰੂ ਸਾਹਿਬ ਜੀ ਨੇ ਇਹ ਅਲੌਕਿਕ ਖੇਡ ਵਰਤਾ ਕੇ ਬਾਬਾ ਦੀਪ ਸਿੰਘ ਜੀ ਦਾ ਪ੍ਰਣ ਪੂਰਾ ਕੀਤਾ। ਇਸ ਜੰਗ ਦੇ ਮੈਦਾਨ ਦੇ ਵਿੱਚ ਵੀ ਸਿੰਘਾਂ ਦੀ ਫਤਿਹ ਹੋਈ ਹੈ, ਜ਼ਾਲਮਾਂ ਨੂੰ ਛੱਡ ਕੇ ਭੱਜਣਾ ਪਿਆ। ਇਸ ਤਰ੍ਹਾਂ ਬਹਾਦਰ ਸੂਰਮੇ ਜਰਨੈਲ ਬਾਬਾ ਦੀਪ ਸਿੰਘ ਜੀ ਸੂਰਮਿਆਂ ਵਾਂਗ ਸ਼ਹੀਦ ਹੋਏ। ਜਿੱਥੇ ਬਾਬਾ ਜੀ ਦਾ ਸੀਸ ਪੁੱਜਾ, ਉਸ ਥਾਂ ਦਰਬਾਰ ਸਾਹਿਬ ਦੀ ਪਰਿਕਰਮਾ ਦੇ ਵਿੱਚ ਬਾਬਾ ਦੀਪ ਸਿੰਘ ਜੀ ਦੀ ਯਾਦ ਅੱਜ ਵੀ ਮੌਜੂਦ ਹੈ, ਸੰਗਤਾਂ ਦਰਸ਼ਨ ਕਰ ਸਕਦੀਆਂ ਹਨ। ਸੋ ਇਹ ਇਤਿਹਾਸ ਸੰਖੇਪ ਦੇ ਵਿੱਚ ਦੱਸਿਆ ਹੈ, ਬੜਾ ਕੁਝ ਸਾਂਝਾ ਕਰਨ ਵਾਲਾ ਰਹਿ ਗਿਆ ਹੈ। ਮਹਾਰਾਜ ਕਿਰਪਾ ਕਰਨ, ਹੋਈਆਂ ਗਲਤੀਆਂ ਭੁੱਲਾਂ ਦੀ ਖਿਮਾ ਕਰਨ। ਆਪ ਜੀ ਸਾਰੇ ਜੇ ਵੀਡੀਓ ਚੰਗੀ ਲੱਗੀ, ਲਾਈਕ ਸ਼ੇਅਰ ਜ਼ਰੂਰ ਕਰਿਓ ਤੇ ਆਪਣੇ ਵਿਚਾਰ ਕਮੈਂਟਾਂ ਰਾਹੀਂ ਜ਼ਰੂਰ ਦੱਸੋ। ਸਤਿਗੁਰੂ ਜੀ ਸੰਗਤਾਂ ਦਾ ਭਲਾ ਕਰਨ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।